ਇੱਥੇ ਬਾਉਂਸ ਕਰ।
ਉਹ ਲੱਤ ਮਾਰੀ ਹੁੰਦੇ।
ਉਹਨੇ ਹੁਣ ਮਾਰੀ, ਇੱਥੇ ਮਾਰੀ ਉਹਨੇ, ਇੱਥੇ ਮਾਰੀ ਆ।
ਕਿ ਤੁਸੀਂ ਕਾਫੀ ਪਰੇਸ਼ਾਨ ਦਿਖਾਈ ਦੇ ਰਹੇ ਹੋ।
ਪਰੇਸ਼ਾਨ ਜੀ, ਮਹੱਲੇ ਵਿੱਚ ਡੀਜੇ ਲੱਗਾ ਸੀਗਾ, ਸ਼ਰਾਬ ਸ਼ਰੂਬ ਚੱਲਦੀ ਪਈ ਸੀ। ਚਲੋ ਪੀਤੀ ਪੀਂਦਾ ਹਰ ਕੋਈ ਹੈ, ਤੁਸੀਂ ਤਰੀਕਿਆਂ ਰੋ ਖਾਲੀ ਬੋਤਲਾਂ ਗੁਆਂਢੀਆਂ ਘਰੇ ਫੈਂਕਣੀਆਂ ਸ਼ੁਰੂ ਕਰਤੀਆਂ। ਉਹਨਾਂ ਨੇ ਰੋਕਿਆ, ਰੋਕਣ ਦੇ ਬਾਵਜੂਦ ਕਿਹਾ ਕੁਛ ਵੀ ਨਹੀਂ, ਚਲੋ ਆਪਦੇ ਆਪਦੇ ਘਰੇ ਚਲੇ ਗਏ, ਠੀਕ ਹੈ ਜੀ, ਹੁਣ ਨਹੀਂ ਸੁੱਟਦੇ। 5 ਮਿੰਟ ਨਹੀਂ ਪਏ, ਚਾਰ ਪੰਜ ਮੁੰਡੇ ਪਿਸਟਲ ਲੈ ਕੇ ਆਏ ਨੇ, ਆਂਢੀ ਗੁਆਂਢੀਆਂ ਫਾਇਰ ਮਾਰਨੇ ਸ਼ੁਰੂ ਕਰਤੇ। ਫਿਰ ਇੰਨਾ ਸ਼ੁਕਰ ਹੈ ਕਿਸੇ ਦੇ ਗੋਲੀ ਨਹੀਂ ਲੱਗੀ। ਜਿਹੜੇ ਛਡਾਣ ਆਏ ਉਹ ਵੀ ਸਿਰ ਸੁਰ ਪੜਾ ਕੇ ਵਿਚਾਰੇ ਹਸਪੀਟਲ ਪਏ ਆ। ਇਸ ਕਰਕੇ ਪ੍ਰਸ਼ਾਸਨ ਕੋਲ ਆਏ ਆ ਵੀ ਆਹ ਕੀ ਗੁੰਡਾਗਰਦੀ ਨੂੰ ਕੰਟਰੋਲ ਕੀਤਾ ਜਾਵੇ ਤੇ ਸ਼ਰਾਰਤੀ ਅਨਸਰਾਂ ਨੂੰ ਜਲਦੀ ਜਲਦੀ ਫੜਿਆ ਜਾਵੇ।
ਲੱਗਦਾ ਇਨਸਾਫ ਮਿਲੇਗਾ ਜੀ?
ਇਹ ਤੁਹਾਨੂੰ ਪ੍ਰਸ਼ਾਸਨ ਤੇ ਡਿਪੈਂਡ ਕਰਦਾ ਜੀ।
ਬਿਲਕੁਲ, ਇਹ ਪ੍ਰਸ਼ਾਸਨ ਤੇ ਹੀ ਹੈ। ਔਰ ਦੂਸਰਾ ਨੰਬਰ ਇੱਕ ਦਾ ਨਾਮ ਕਰਨਜੋਤ ਹੈ। ਡੀਜੇ ਲਵਾਉਣ ਦੇ ਦੌਰਾਨ ਉਹਨਾਂ ਘਰੇ ਲੋਕ ਦਾਰੂ ਦੂਰੂ ਪੀ ਕੇ ਨੱਚ ਰਹੇ ਸੀਗੇ। ਨੱਚਣ ਤੋਂ ਬਾਅਦ ਉਹਨਾਂ ਨੇ ਫੜ ਕੇ ਖਾਲੀ ਬੋਤਲਾਂ ਬੀਅਰ ਦੀਆਂ ਦੋ ਤਿੰਨ ਮੇਰੇ ਘਰ ਵੱਲ ਸਿੱਟੀਆਂ ਤੇ ਉਹਦਾ ਵਿਰੋਧ ਕਰਦੇ ਹੋਏ ਮੈਂ ਉਹਨਾਂ ਨੂੰ ਬੋਲਿਆ ਵੀ ਆਣ ਕੇ ਤੁਸੀਂ ਇਹ ਮੇਰੇ ਘਰ ਵੱਲ ਕਿਉਂ ਚਲਾ ਰਹੇ ਹੋ? ਮੇਰੀ ਫੈਮਿਲੀ ਉੱਪਰ ਖੜੀ ਹੈ, ਸਾਰੇ ਬੱਚੇ ਛੋਟੇ ਛੋਟੇ 3-3 ਸਾਲ ਦੇ ਬੱਚੇ ਬੱਚੇ ਖੇਡ ਰਹੇ ਨੇ। ਪਰ ਉਹਨੇ ਇੱਕ ਨਾ ਸੁਣੀ। ਫਿਰ ਉਹਨਾਂ ਦੇ ਫੈਮਿਲੀ ਮੈਂਬਰ ਨੇ ਵਿੱਚ ਪੈ ਕੇ ਸਾਡਾ ਸੌਟ ਆਊਟ ਕਰਾਤਾ ਫੜ ਕੇ, ਉਹਨਾਂ ਨੇ ਮਾਫੀ ਮੰਗ ਲਈ ਔਰ ਮੈਂ ਕਿਹਾ ਚਲੋ ਠੀਕ ਹੈ ਜੀ, ਕੋਈ ਨਹੀਂ। ਹੁਣ ਉਹ ਕਹਿੰਦਾ ਇਹ ਗਲਤੀ ਨਹੀਂ ਕਰਦੇ। ਮੈਂ ਕੋਈ ਗੱਲ ਨਹੀਂ ਜੀ। ਇਸ ਦੇ ਦੌਰਾਨ ਅਸੀਂ ਥੱਲੇ ਚਲੇ ਗਏ ਹਾਂ, ਉਹਦਾ ਖਾਣਾ ਖੂਣਾ ਖਾਣ ਲੱਗ ਪਏ। ਅੱਧਾ ਪੌਣਾ ਘੰਟਾ ਆਇਆ, ਉਹਨਾਂ ਵਿੱਚੋਂ ਅਣਪਛਾਤੇ ਬੰਦੇ ਪੰਜ ਜਿਹੜੇ ਕਿ ਬੰਦੇ ਲੈ ਕੇ ਆ ਗਏ, ਫੜ ਕੇ ਉਹਨਾਂ ਨੇ ਹਵਾਈ ਫਾਇਰ ਕੱਢੇ, ਪੰਜ ਗੋਲੀਆਂ ਮੇਰੇ ਘਰ 'ਤੇ ਚਲਾਈਆਂ, ਦੋ ਮੇਰੇ ਸਾਹਮਣੇ ਆ। ਮੇਰਾ ਪੜੋਸੀ ਰਮਨ ਸੇਠੀ ਵਿਦ ਪੰਜਾਬ ਪੁਲਿਸ ਲੱਗਾ ਹੈ, ਉਹਦੇ ਉੱਪਰ ਵੀ ਉਹਨੇ ਹਵਾਈ ਫਾਇਰ ਕੀਤੇ ਔਰ ਸਾਰੇ ਘਰਦਿਆਂ ਨੂੰ ਸਾਰਿਆਂ ਨੂੰ ਕੁੱਟ ਕਟਾ ਕੇ ਚਲੇ ਗਏ ਔਰ ਘਰੇ ਵੜੇ ਸਾਡੇ। ਵਿਦ ਮੂਵੀ ਹੈ ਸਾਡੇ ਕੋਲੇ, ਵਿਦ ਖੋਲ ਹੈ, ਜਿਹੜੇ ਪਿਸਟਲ ਉਹਨਾਂ ਨੇ ਚਲਾਏ ਨੇ, ਵਿਦ ਖੋਲ ਹੈ ਸਾਡੇ ਕੋਲੇ, ਪ੍ਰੂਫ ਹੈ ਉਹਦਾ।
ਇੱਕ ਮੋਬਾਈਲ ਵੀ ਹੈਗਾ ਨਾ।
ਹਾਂਜੀ।
ਤੇ ਤੁਸੀਂ ਮਤਲਬ ਉਹਨਾਂ ਨੂੰ ਰੋਕਿਆ ਨਹੀਂ?
ਰੋਕੀ ਸਰ ਕਿਵੇਂ? ਜਿਹੜਾ ਦੋ ਬੰਦਿਆਂ ਕੋਲ ਹਥਿਆਰ ਸੀਗੇ, ਇੱਕ ਕੋਲ ਕਾਪਾ ਸੀਗਾ। ਕੀ ਅਸੀਂ ਕੀ ਕਰੀਏ?
ਰੋਕਣ ਦੇ ਚੱਕਰ ਵਿੱਚ
ਰੋਕਣ ਦੇ ਚੱਕਰ 'ਚ ਪੜੋਸੀ ਮੁੰਡਾ ਅੱਗੇ ਆਇਆ ਵਿਚਾਰਾ, ਕੀ ਹੋਇਆ, ਉਹਨੂੰ ਵੀ ਫੜ ਲਿਆ ਉਹਨਾਂ ਨੇ, ਉਹਦਾ ਵੀ ਸਿਰ ਪਾੜਦਾ ਫੜ ਕੇ।
ਸਿਰ ਪਾੜ ਗਿਆ।
ਮੇਰਾ ਭਾਂਜਾ ਆਇਆ ਸੀ, ਉਹਦਾ ਵੀ ਸਿਰ ਪਾੜਦਾ ਉਹਨਾਂ ਫੜ ਕੇ।
ਸ਼ਿਕਾਇਤ ਕੀਤੀ ਪੁਲਿਸ ਨੂੰ?
ਕਿਹਾ ਸਰ ਕੀਤੀ ਹੈ, ਦਰਖਾਸਤ ਦਿੱਤੀ ਹੈ।
ਕੀ ਕਹਿੰਦੇ ਪੁਲਿਸ?
ਐਸਐਸਓ ਸਾਹਿਬ ਨੇ, ਉਹ ਕਹਿੰਦੇ ਬਸ ਕਰਦੇ ਆ ਜੀ, ਕਾਰਵਾਈ ਕਰਦੇ ਆ। ਹਾਂਜੀ।
ਤੇ ਤੁਸੀਂ ਲੱਗਦਾ ਵੀ ਗੁੰਡਾਗਰਦੀ ਬਹੁਤ ਵੱਧ ਗਈ ਭਾਜੀ?
ਗੁੰਡਾਗਰਦੀ ਬਹੁਤ ਜ਼ਿਆਦਾ ਜੀ, ਤੁਸੀਂ ਕੋਈ ਗੱਲ ਨਹੀਂ, ਕੋਈ ਬਾਤ ਨਹੀਂ, ਕੋਈ ਸੀ। ਸਾਡੀ ਵਿਦ ਮੂਵੀ ਹੈ ਜਿਹਦੇ 'ਚ ਮੈਂ ਕੋਈ ਪ੍ਰੂਫ ਹੋ ਜਾ ਉਹਨਾਂ ਨੂੰ ਕੁਝ ਬੋਲਦਾ ਜਾਂ ਕੁਝ ਕਹਿੰਦਾ ਤੇ ਮੈਂ ਜ਼ਿੰਮੇਵਾਰ ਹਾਂ ਜੀ ਇਹਦਾ, ਇਸ ਚੀਜ਼ ਦਾ। ਤੁਸੀਂ ਮੂਵੀ ਚੈੱਕ ਕਰੋ, ਤੁਹਾਨੂੰ ਖੁਦ ਖੁਦ ਆਪੇ ਪਾਣੀ ਦਾ ਪਾਣੀ, ਦੁੱਧ ਦਾ ਦੁੱਧ ਆਪੇ ਪਤਾ ਲੱਗ ਜਾਏਗਾ।
ਥੋੜੀ ਤੁਹਾਡਾ
ਮੈਂ ਸੁਭਾਸ਼ ਚੰਦਰ ਜੀ, ਆਪਣਾ ਨੁੱਕਰ ਤੇ ਦੁਕਾਨ ਹੈ ਮੇਰੇ ਲੜਕੇ ਦੀ।
ਹਾਂਜੀ।
ਇਹ ਪੰਜ ਛੇ ਬੰਦੇ ਆਏ ਨੇ, ਆਪਸ ਵਿੱਚ ਉੱਥੇ ਮੇਰੀ ਦੁਕਾਨ ਅੱਗੇ ਲੜ ਪਏ ਨੇ। ਉਹ ਇੱਕ ਬੰਦਾ ਕਹਿ ਰਿਹਾ, ਤੂੰ ਨਾ ਜਾ, ਤੂੰ ਫੈਰ ਕੱਢੇਗਾ, ਇੱਕ ਤੂੰ ਨਾ ਜਾ, ਫੈਰ ਕੱਢੇਗਾ। ਫਿਰ ਇਹ ਬੰਦੇ ਜੋ ਭੱਜ ਕੇ ਗਏ ਨੇ, ਮੈਂ ਵੀ ਇਹਨਾਂ ਦੇ ਮਗਰ ਜਾ ਕੇ ਵੇਖਿਆ ਤੇ ਇਹਨਾਂ ਨੇ ਲੋਹੇ ਦੇ ਗੇਟ ਨੂੰ ਪੁਲਿਸ ਦਾ ਮੁਲਾਜ਼ਮ ਨੂੰ ਠੁੱਡੇ ਮਾਰੇ ਨੇ। ਉਹ ਸਾਰੇ ਕੋਠੇ ਚੜ੍ਹ ਕੇ ਬੂਹਾ ਮਾਰ ਲਿਆ ਔਰ ਉੱਪਰ ਜਾ ਇਹਨਾਂ ਨੇ ਥੱਲਿਓਂ ਇੱਕ ਚਿੱਟੀ ਜਰਸੀ ਵਾਲਾ ਵਿੱਚ ਆਇਆ ਜੇ, ਉਹਨੇ ਫੈਰ ਕੱਢੇ ਨੇ। ਹਾਂ, ਇਹ ਤਿੰਨੇ ਬੰਦੇ ਨੇ ਜੋ ਫੈਰ ਕਰਦੇ ਵੇਖਿਆ ਤੇ ਉਹ ਫੈਰ ਕਰਦੇ, ਮੈਂ ਕਿਹਾ ਕੀ ਗੱਲ ਹੋਈ ਏ? ਉਹਨੇ ਇੱਕ ਹੋਰ ਫੈਰ ਕੱਢਿਆ, ਨਿਕਲ ਕੇ ਭੱਜ ਗਏ। ਇੱਕ ਬੰਦਾ ਫਿਰ ਪਿੱਛੋਂ ਹੀ ਮੁੜ ਕੇ ਆ ਗਿਆ, ਉਹਨੇ ਕੁਝ ਉਹਨਾਂ ਨੂੰ ਕਹਿ ਕੇ ਗਿਆ ਜਿਨ੍ਹਾਂ ਦੇ ਘਰੇ ਆਇਆ ਸੀ, ਫਿਰ ਭੱਜ ਗਿਆ। ਤੇ ਬੜਾ ਬੁਰਾ ਹਾਲ ਹੈ ਜੀ ਇਹ ਫਿਰੋਜ਼ਪੁਰ ਦਾ। ਇੱਥੇ ਰੋਜ਼ ਕੋਈ ਨਾ ਕੋਈ ਵਾਰਦਾਤ ਹੁੰਦੀ ਹੈ ਨਾ ਤਾਂ ਇੱਕ ਬੜਾ ਬੁਰਾ ਹਾਲ ਹੈ ਜੀ ਇੱਥੇ ਤਾਂ।
ਤਰ੍ਹਾਂ ਦਾ ਰਹਿਣਾ ਫਿਰੋਜ਼ਪੁਰ ਦੇ ਵਿੱਚ ਹੁਣ?
ਅੱਗੇ ਰਾਤ ਨੂੰ ਚੋਰੀਆਂ ਡਾਕੇ ਹੁੰਦੇ ਸੀ, ਹੁਣ ਦਿਨੇ ਹੁੰਦੇ ਨੇ। ਕਿਸੇ ਦਾ ਮੋਬਾਈਲ ਖੋਹਿੰਦਾ, ਕਿਸੇ ਦੀਆਂ ਵਾਲੀਆਂ ਲਾਹ ਲਾਹ ਭੱਜੇ ਜਾਂਦੇ ਨੇ, ਕਿਸੇ ਦਾ ਪਰਸ ਖੋਹ ਕੇ ਲਈ ਜਾਂਦੇ ਨੇ।
ਘਰ ਦੇ ਵਿੱਚ ਵੜ ਕੇ
ਜੋ ਫਿਰੋਜ਼ਪੁਰ ਵਿੱਚ ਹਾਲਾਤ ਨੇ, ਬਹੁਤ ਜ਼ਿਆਦਾ ਨਿਕੰਮੇ ਹੋ ਗਏ ਨੇ ਜੀ। ਇਹਦੇ ਵਿੱਚ ਪ੍ਰਸ਼ਾਸਨ ਚਾਹੀਦਾ ਕੁਝ ਕਰਨਾ। ਆ ਵੇਖੋ, ਕੋਈ ਖੁਸ਼ੀ ਦਾ ਮੌਕਾ ਸੀ, ਇੱਥੇ ਫੈਰ ਚੱਲੇ ਨੇ, ਫੈਰ ਕੱਢਣ ਵਾਲੇ ਨੇ ਨਹੀਂ ਪਰਵਾਹ ਕੀਤੀ ਵੀ ਮੈਂ ਫੈਰ ਕੱਢਣ ਲੱਗਾ, ਵੀ ਕਮ ਸੇ ਕਮ ਕਿਸੇ ਦੇ ਗਰਦਨ ਤੇ ਵੱਜੇ, ਧੌਣ ਤੇ ਵੱਜੇ, ਬੰਦਾ ਮਰਿਆ ਮਰ ਸਕਦਾ ਸੀ। ਇਹ ਕੁਦਰਤ ਰੱਖ ਗਈ, ਉਹਦੇ ਵੱਲੋਂ ਮਾਰਨ ਵਾਲੋਂ ਕੋਈ ਕਸਰ ਨਹੀਂ ਸੀ। ਹਾਂਜੀ।
ਹੁਣ ਕਾਰਵਾਈ ਇਹੋ ਜਿਹੀ ਹੋਣੀ ਚਾਹੀਦੀ ਇਹੋ ਜਿਹੇ।
ਜੋ ਜੀ ਕਾਰਵਾਈ ਕੋਈ ਕਰਨੀ ਚਾਹੀਦੀ ਇਹੋ ਜਿਹੀ ਜਿਹਦੇ ਨਾਲ ਕੋਈ ਇਹਨਾਂ ਨੂੰ ਫੜਿਆ ਜਾਵੇ। ਜੇ ਇਹਨਾਂ ਨੂੰ ਨਾ ਫੜਨਗੇ ਤੇ ਹੋਰ ਹੌਸਲੇ ਵੱਧ ਜਾਣਗੇ ਇਹਨਾਂ ਅਨਸਰਾਂ ਦੇ, ਇਹਨਾਂ ਅਨਸਰਾਂ ਦੇ ਹੋਰ ਹੌਸਲੇ ਵੱਧ ਜਾਣਗੇ ਇਹਨਾਂ।